ਸ਼ਹੀਦੀ ਜੋੜ ਮੇਲ fatehgarh sahib ਵਿਖੇ ਚੱਲ ਰਿਹਾ ਹੈ ਤੇ ਜਿੱਥੇ ਬਹੁਤ ਸਾਰੇ ਲੋਕਾਂ ਨੇ ਲੰਗਰ ਲਾਏ ਹੋਏ ਆਪਦੇ ਵੱਲੋਂ ਸ਼ਰਧਾ ਦੇ ਲਈ, ਉੱਥੇ ਹੀ ਇੱਕ ਵੱਖਰੀ ਕਿਸਮ ਦਾ ਜਿਹੜਾ ਲੰਗਰ ਹੈ ਉਹ ਸਭ ਦਾ ਧਿਆਨ ਖਿੱਚ ਰਿਹਾ ਹੈ। ਇਹ ਹੈ guru gyan langer. ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਇੱਥੇ ਬੈਠੇ ਨੇ, ਉਹਨਾਂ ਨੂੰ ਜਿੱਥੇ ਐਨੀਮੇਸ਼ਨ ਫਿਲਮ ਦਿਖਾਈ ਜਾ ਰਹੀ ਹੈ ਉਹਦੇ ਨਾਲ ਬਹੁਤ ਸਾਰੇ ਹੋਰ ਢੰਗਾਂ ਦੇ ਨਾਲ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਆਪਾਂ ਸਭ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰ ਜਿਹੜੇ ਪ੍ਰਬੰਧਕ ਨੇ ਇੱਥੋਂ ਦੇ, ਕਿ ਕੀ ਉਹ ਵਿਉਂਤਦੇ ਨੇ, ਕੀ ਉਹਨਾਂ ਨੇ ਸੋਚਿਆ ਇਸ ਸਾਰੇ ਕਨਸੈਪਟ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਸਕੰਵਰ ਸਿੰਘ ਹੈ ਜੀ।
ਜਸਕੰਵਰ ਜੀ, ਜਿਹੜਾ ਇਹ ਗੁਰੂ ਗਿਆਨ ਲੰਗਰ ਲਾਇਆ ਗਿਆ ਕਿਸ ਸੰਸਥਾ ਦੇ ਵੱਲੋਂ ਲਾਇਆ ਗਿਆ?
ਇਹ ਸੰਸਥਾ, ਇਹ ਤਿੰਨ ਸੰਸਥਾਵਾਂ ਵੱਲੋਂ ਮਿਲ ਕੇ ਇਹ ਜਿਹੜਾ ਗੁਰੂ ਗਿਆਨ ਲੰਗਰ ਹੈ, ਵਿਸਮਾਦ ਮੀਡੀਆ ਜਿਹਦੀ ਤੁਸੀਂ ਐਨੀਮੇਸ਼ਨ ਫਿਲਮ ਦੇਖ ਰਹੇ ਹੋ, khalsa aid ਇੰਟਰਨੈਸ਼ਨਲ ਤੇ ਆਪਣਾ ਮਿਸ਼ਨ ਚੜ੍ਹਦੀ ਕਲਾ ਖੰਨਾ ਵੱਲੋਂ ਇਹ ਜਿਹੜਾ ਸਾਰਾ ਉਪਰਾਲਾ ਕੀਤਾ ਗਿਆ ਹੈ ਬੱਚਿਆਂ ਨੂੰ ਧਾਰਮਿਕ ਪੱਖੋਂ ਸੇਧ ਦੇਣ ਵਾਸਤੇ ਜੀ।
ਅੱਛਾ, ਮੈਨੂੰ ਇਹ ਦੱਸੋ ਕਿ ਕਿਸ ਤਰ੍ਹਾਂ ਇੱਥੇ ਜੇ ਕੋਈ ਬੱਚਾ ਆਉਂਦਾ ਹੈ ਉਹਨੂੰ ਕਿਵੇਂ ਤੁਸੀਂ ਕਿਹੜੀਆਂ ਖੇਡਾਂ ਦੇ ਜ਼ਰੀਏ ਕਨਸੈਪਟ ਸਮਝਾਉਣੇ ਹੋ ਸਿੱਖੀ ਦੇ?
ਸਭ ਤੋਂ ਪਹਿਲੇ ਤਾਂ ਜੀ ਬਾਹਰ ਇੱਕ ਸਾਡੀ ਸਟਾਲ ਲੱਗੀ ਹੋਈ ਹੈ, ਉਹਦੇ ਵਿੱਚ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ। ਜਿਹੜੇ ਲੋਕ ਉੱਥੋਂ ਲੰਘ ਰਹੇ ਨੇ, ਸੰਗਤ ਲੰਘ ਰਹੀ ਹੈ, ਅਸੀਂ ਉਹਨਾਂ ਨੂੰ ਬੱਚਿਆਂ ਨੂੰ ਗੁਰਬਾਣੀ ਸੁਣਾਓ, ਇਨਾਮ ਪਾਓ, ਵੀ ਤਾਂ ਕਿ ਆਪਾਂ ਬੱਚਿਆਂ ਨੂੰ ਗੁਰਬਾਣੀ ਨਾਲ, ਆਪਣੇ ਧਰਮ ਨਾਲ ਜੋੜ ਸਕੀਏ ਤੇ ਉਹਨਾਂ ਨੂੰ ਦੱਸ ਸਕੀਏ ਵੀ ਤੁਸੀਂ ਜਿਹੜੀ ਸ਼ਹਾਦਤ 'ਤੇ ਆਏ ਹੋ, ਜਿਹੜੇ ਦਿਨ 'ਤੇ ਆਏ ਹੋ, ਉਹਦਾ ਕੀ ਮਹੱਤਵ ਹੈ। ਉਸ ਤੋਂ ਉਪਰੰਤ ਸਾਡੇ ਕੋਲ ਪੰਜਾਬੀ ਮਾਂ ਬੋਲੀ ਨੂੰ ਉਤਸ਼ਾਹਤ ਕਰਨ ਵਾਸਤੇ ਇੱਕ ਅੱਖਰ ਬੋਧ ਛੋਟੇ ਬੱਚਿਆਂ ਵਾਸਤੇ।
ਕਿਵੇਂ ਆ ਮਾੜਾ ਜਿਹਾ ਤੁਸੀਂ ਦਿਖਾਓਗੇ?
ਦੱਸਿਓ ਜੀ।
ਟੈਂਕਾ, ਊੜਾ, ਆੜਾ, ਈੜੀ, ਸੱਸਾ।
ਨਹੀਂ ਨਹੀਂ, ਉਹ ਉਹ ਤਾਂ ਠੀਕ ਹੈ, ਮਤਲਬ ਬੱਚੇ ਨੂੰ ਇਹ ਚ ਕਿਵੇਂ ਖੜਾਇਆ ਜਾਂਦਾ, ਬੱਚੇ ਨੂੰ ਕਿਵੇਂ?
ਬੱਚੇ ਤੋਂ ਪੁੱਛਿਆ ਜਾਂਦਾ ਵੀ ਇਹ ਕੀ ਹੈ, ਬੱਚੇ ਨੂੰ ਉੱਤਰ ਦੇਣਾ ਹੁੰਦਾ, ਪਹਿਚਾਣ ਕਰਨੀ ਹੁੰਦੀ ਅੱਖਰ ਦੀ।
ਹਾਂ,
ਅੱਖਰ ਪਹਿਚਾਣ ਕਰਨ
ਓਕੇ। ਤੇ ਇਸ ਤੋਂ ਅੱਗੇ ਹੋਰ ਕਿਸ ਤਰ੍ਹਾਂ ਤੁਸੀਂ ਜਿਵੇਂ?
ਤੋਂ ਉਪਰੰਤ ਇਹ ਜਿਹੜੀਆਂ ਮੈਗਨੇਟ ਵਾਲੀਆਂ ਗੇਮਸ ਨੇ, ਵੀ ਜਦੋਂ ਬੱਚਾ ਗੁਰੂ ਘਰ ਜਾਂਦਾ ਵੀ ਉਹਦੇ ਵਿੱਚ ਕਿਹੜੇ ਕਿਹੜੇ ਗੁਰੂ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ, ਜਿਵੇਂ ਦੇਗ ਬਣਾਉਣ ਲਈ ਸਾਨੂੰ ਕੀ ਕੀ ਚੀਜ਼ ਚਾਹੀਦੀ ਹੈ, ਉਹ ਬੱਚੇ ਉਹਦੇ ਵਿੱਚ ਕੁਛ ਚੀਜ਼ਾਂ ਜਿਹੜੀਆਂ ਦੇਗ ਬਣਾਉਣ ਲਈ ਨਹੀਂ ਜ਼ਰੂਰੀ ਹੁੰਦੀਆਂ, ਉਹ ਵੀ ਹੁੰਦੀਆਂ ਨੇ। ਉਹ ਬੱਚਾ ਵੀ ਪਹਿਚਾਣ ਕਰਦਾ ਵੀ ਦੇਗ ਬਣਾਉਣ ਲਈ ਆਹ ਚਾਹੀਦਾ, ਮਹਾਰਾਜ ਦਾ ਸਰੂਪ ਜਦੋਂ ਲਿਜਾਣਾ ਹੁੰਦਾ ਉਹਦਾ ਸੀਕੁਐਂਸ ਕੀ ਹੋਣਾ ਚਾਹੀਦਾ। ਇਹ ਸਾਰਿਆਂ ਬੱਚਿਆਂ ਨੂੰ ਧਾਰਮਿਕ ਆਪਣੇ ਜੋ ਰਵਾਇਤਾਂ ਨੇ ਉਹਨਾਂ ਨੂੰ ਦ ਸਮਝਾਉਣ ਵਾਸਤੇ ਇਹ ਮੈਗਨੈਟਿਕ ਗੇਮ ਵੀ ਤਿਆਰ ਕੀਤੀ ਗਈ ਹੈ ਜੀ।
ਅੱਛਾ, ਪਿੱਛੇ ਜਿਵੇਂ ਤੁਸੀਂ ਦੇਖ ਵੀ ਸਕਦੇ ਹੋਗੇ ਬਹੁਤ ਸਾਰੇ ਕਨਸੈਪਟ ਵੀ ਸਮਝਾਏ ਗਏ ਆ, ਚਾਹੇ ਉਹ ਹਰਿਆਵਲ ਦਾ ਹੋਵੇ ਕਿ ਕਿਉਂ ਦਰਖਤ ਜ਼ਰੂਰੀ ਆ, ਬੂਟੇ ਲਾਉਣੇ ਕਿਉਂ ਜ਼ਰੂਰੀ ਆ। ਸੋ ਕਾਫੀ ਢੰਗ ਦੇ ਨਾਲ ਜਿਵੇਂ ਨਾਂ ਹੀ ਹੈ guru gyan langer, ਉਹ ਚੀਜ਼ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਅੱਗੇ ਕੁਝ ਹੋਰ ਤੁਸੀਂ ਸਮਝਾਉਣਾ ਚਾਹੋ?
ਇਹ ਵੀ ਸੀਕੁਐਂਸ ਵਾਲੀ ਮੈਗਨੈਟਿਕ ਗੇਮ ਹੀ ਹੈ ਜੀ। ਇਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਨਾਮ ਨੂੰ ਅਰੇਂਜ ਕਰਨਾ ਹੈ, ਕਿਸ ਟਾਈਪ ਨਾਲ ਤੁਸੀਂ ਅਰੇਂਜ ਕਰ ਸਕਦੇ ਹੋ, ਤੇ ਉਹ ਬੱਚਾ ਤੇ ਨਾਲੇ ਜਿਹੜੇ ਆਪਣੇ ਗੁਰੂ ਘਰ ਦੇ ਵਿੱਚ ਕਿਹੜੇ ਕਿਹੜੇ ਸਾਜ਼ ਹੁੰਦੇ ਨੇ, ਉਹਨਾਂ ਬਾਰੇ ਦੱਸਿਆ ਗਿਆ ਵੀ ਕਿਹੜੇ ਕਿਹੜੇ ਸਾਜ਼ ਹੋਣੇ ਚਾਹੀਦੇ ਨੇ ਜਿਹੜੇ ਗੁਰੂ ਘਰ ਦੇ ਵਿੱਚ ਧਾਰਮਿਕ। ਦੋ ਆਹ ਗੇਮ ਹੈਗੀ ਆ ਜੀ, ਅਸੀਂ ਇਹ ਲੁੱਡੋ ਨੂੰ ਕਨਵਰਟ ਕਰਕੇ ਇਹ ਗੇਮ ਬਣਾਈ ਗਈ ਹੈ। ਇਹਦਾ ਸਿਸਟਮ ਇੱਦਾਂ ਵੀ ਬੱਚਾ ਡਾਈਸ ਸਿੱਟੇਗਾ, ਜਿੰਨੇ ਆ ਗਏ ਤਾਂ ਇਹ ਕੁਝ ਕਾਰਡਸ ਨੇ, ਇਹਦੇ ਵਿੱਚ ਕੁਐਸਚਨ ਆਨਸਰ ਹੈਗੇ ਨੇ, ਤਾਂ ਉਹ ਬੱਚਾ ਓਨੇ ਕਾਰਡ ਕਲੈਕਟ ਕਰ ਲਏਗਾ ਜੀ, ਤੇ ਉਹ ਕਲੈਕਟ ਕਰਤੇ ਜਿਨ ਉਹ ਆਨਸਰ ਦੇਗਾ। ਆਨਸਰ ਦੇਣ ਤੋਂ ਬਾਅਦ ਉਹਨੂੰ ਇੱਕ ਟਿਕ ਲਗਾ ਦਿੱਤੀ ਜਾਂਦੀ ਹੈ ਵੀ ਇਹਦਾ ਕਿੰਨੇ ਪਰਸੈਂਟ ਇਹਨੇ ਸਹੀ ਆਨਸਰ ਦਿੱਤੇ ਨੇ ਜੀ। ਉਸ ਉਸ ਤੋਂ ਬਾਅਦ ਇਹ ਸਪਿਨਿੰਗ ਗੇਮ ਹੈ ਜੀ। ਇਹਦੇ ਵਿੱਚ ਜਿਹੜੇ ਆਪਣੇ ਸ਼ਹੀਦ ਸ਼ਹੀਦ ਹੋਏ ਨੇ ਸਾਰੇ, ਉਹਨਾਂ ਬਾਰੇ ਸਾਰੀ ਜਾਣਕਾਰੀ ਹੈ, ਬੱਚਿਆਂ ਨੂੰ ਦ- ਪਤਾ ਹੋਵੇ ਵੀ ਜਿਵੇਂ ਭਾਈ ਤਾਰੂ ਸਿੰਘ ਜੀ, ਭਾਈ ਦਿਆਲਾ ਜੀ, ਇਹ ਅਲੱਗ-ਅਲੱਗ ਬਾਬਾ ਦੀਪ ਸਿੰਘ ਜੀ, ਇਹ ਉਹਨਾਂ ਨੂੰ ਬੱਚਿਆਂ ਨੂੰ ਪਹਿਚਾਣ ਕਰਾਉਣ ਵਾਸਤੇ ਤੇ ਕੁਝ ਸੰਖੇਪ ਇਤਿਹਾਸ ਉਹਨਾਂ ਤੋਂ ਸੁਣਿਆ ਜਾਂਦਾ ਤੇ ਉਸ ਉਪਰੰਤ ਫਿਰ ਉਹਨਾਂ ਨੂੰ ਟਿਕ ਲਗਾ ਕੇ ਵੀ ਕਿੰਨੇ ਪਰਸੈਂਟ ਉਹਨਾਂ ਨੇ ਜਵਾਬ ਦਿੱਤਾ ਜੀ। ਉਸ ਤੋਂ ਬਾਅਦ ਇਹ ਕੁਝ ਕੁਐਸਚਨਸ ਦਾ ਪੈਟਰਨ ਹੈ ਜੀ ਗੁਰੂ ਗਿਆਨ ਭੰਡਾਰ। ਇਹਦੇ ਵਿੱਚ ਇੱਕ ਕਨਸੈਪਟ ਦੇ ਨਾਲ ਕੁਐਸਚਨਸ ਲਗਾਏ ਗਏ ਨੇ, ਜਿਵੇਂ ਜੇ ਹਰਗੋਬਿੰਦ ਸਾਹਿਬ ਬਾਰੇ ਹੈ ਤਾਂ ਪੰਜ ਕੁਐਸਚਨ ਹਰਗੋਬਿੰਦ ਸਾਹਿਬ ਜੀ ਦੇ ਬਾਰੇ ਹੈ, ਸ਼ਹੀਦੀ ਜੋੜ ਮੇਲ ਬਾਰੇ ਤਾਂ ਪੰਜ ਕੁਐਸਚਨ ਸ਼ਹੀਦੀ ਜੋੜ ਮੇਲ ਬਾਰੇ ਹੀ ਹੈ। ਇਹ ਵੀ ਸੇਮ ਕਨਸੈਪਟ ਤੇ ਹੀ ਹੈ ਵੀ ਜਿੰਨੇ ਪਰਸੈਂਟ ਠੀਕ ਓਨਾ ਹੀ ਉਹਨੂੰ ਅੱਗੇ ਪ੍ਰੋਸੈਸ ਕੀਤਾ ਜਾਏ। ਇਹ ਵੀ ਗੁਰੂ ਗਿਆਨ ਸਾਗਰ ਹੈ, ਇਹ ਵੀ ਵਿਜ਼ੂਅਲਾਈਜੇਸ਼ਨ ਹੈ, ਇਹ ਥੋੜਾ ਕਹਿ ਲਓ ਵੀ ਅਪਰ ਲੈਵਲ ਤੇ ਚਲਾ ਜਾਂਦਾ ਹੈ। ਕੁਛ ਜਿਹੜੇ ਇਹਦੀਆਂ ਫੋਟੋਗ੍ਰਾਫਸ ਉਹ ਨੇ ਵੀ ਜਿਹੜੇ ਸ਼ਹੀਦਾਂ ਬਾਰੇ ਆਪਣੇ ਸੰਗਤ ਨੂੰ ਪਤਾ ਨਹੀਂ, ਉਹ ਬੱਚਿਆਂ ਨੂੰ ਉਹਦੇ ਤੋਂ ਜਾਣੂ ਕਰਵਾਇਆ ਜਾਂਦਾ। ਇਸ ਉਪਰੰਤ ਇਹ ਸਾਡਾ ਹੈਗਾ ਲੱਕੀ ਡਰਾਅ ਵਾਲਾ ਕੂਪਨ ਹੈਗਾ ਜੀ। ਇਹਦੇ ਵਿੱਚ ਕੋਈ ਵੀ ਵੱਡਾ ਬਜ਼ੁਰਗ ਕੋਈ ਵੀ ਉਹ ਦੇ ਸਕਦਾ, ਪੇਪਰ ਦੇ ਸਕਦਾ, ਤੇ ਦੋ ਵਾਰੀ ਇਹ ਡਰਾਅ ਕੱਢਿਆ ਜਾਂਦਾ, ਇੱਕ ਦੋ ਵਜੇ, ਇੱਕ ਛੇ ਵਜੇ। ਇਹ khalsa aid ਵੱਲੋਂ ਸਪੈਸ਼ਲ ਉਪਰਾਲਾ ਕੀਤਾ ਗਿਆ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣ ਲਈ ਜੀ।
ਸੋ ਜਿਵੇਂ ਤੁਸੀਂ ਦੇਖਿਆ ਕਿ ਬੱਚਿਆਂ ਨੂੰ ਇਤਿਹਾਸ ਦੀਆਂ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਜਾਂਦੀਆਂ ਇੱਥੇ। ਨਿਸ਼ਚਿਤ ਤੌਰ ਦੇ ਉੱਤੇ ਪਿੱਛੇ ਜਦੋਂ ਅਸੀਂ ਗੱਲਬਾਤ ਕਰ ਰਹੇ ਸੀਗੇ, ਤੁਹਾਨੂੰ ਸਮਝਣ ਦੇ ਵਿੱਚ ਬਹੁਤ ਗੱਲਾਂ 'ਚ ਪ੍ਰੋਬਲਮ ਆਈ ਹੋਣੀ ਹੈ, ਕਿਉਂਕਿ ਸਾਊਂਡ ਹੈ ਜਿਹੜਾ ਉਹ ਕਾਫੀ ਜ਼ਿਆਦਾ ਲਾਊਡ ਸੀ, ਇਸ ਕਰਕੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਵੀਰ ਜੀ।
ਅੱਛਾ, ਤੁਸੀਂ ਕਿਸ ਸੰਸਥਾ ਦੇ ਵੱਲੋਂ ਇੱਥੇ ਆਏ ਹੋ?
ਵੀਰ ਜੀ ਮੇਰਾ ਨਾਮ ਹੀਰਾ ਸਿੰਘ ਹੈ, ਪਰ ਮੈਂ ਇੱਥੇ ਮਿਸ਼ਨ ਚੜ੍ਹਦੀ ਕਲਾ ਜੋ ਖੰਨੇ ਵਾਲੇ ਵੀਰ ਨੇ ਉਹਨਾਂ ਦੇ ਨਾਲ ਸੇਵਾ ਨਿਭਾ ਰਿਹਾ ਵੀਰ ਜੀ।
ਅੱਛਾ ਅੱਛਾ, ਆਪਾਂ ਅੱਗੇ ਚੱਲਦੇ ਹਾਂ ਫਰੰਟ ਤੇ। ਕਿਹੜਾ ਤੁਸੀਂ ਪੁਆਇੰਟ ਦੀ ਗੱਲ ਕਰਦੇ ਸੀਗੇ, ਇੱਕ ਪੁਆਇੰਟ ਬਣਾਇਆ ਹੋਇਆ ਜਿੱਥੇ ਆ ਕੇ ਬੱਚੇ ਜਾਣਕਾਰੀ ਲੈ ਸਕਦੇ ਆ ਸਟਾਰਟਿੰਗ ਦੇ ਵਿੱਚ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ।
ਹਾਂਜੀ ਹਾਂਜੀ ਵੀਰ ਜੀ, ਉਹ ਅਸਲ ਵਿੱਚ ਬਣਾਇਆ ਕਿ ਜਿਸ ਤਰ੍ਹਾਂ ਕੋਈ ਹੀਰੋ ਇੱਕ ਬੱਚਾ ਵੇਖਦਾ ਆ ਵੀ ਮੈਂ ਨਾਲ ਸੈਲਫੀ ਕਰਨੀ, ਕੋਈ ਗਾਇ- ਗਾਇਕ ਦੇਖਦਾ ਮੈਂ ਸੈਲਫੀ ਕਰਨੀ, ਉਹਦੇ ਵਾਸਤੇ ਇੱਕ ਸਾਹਿਬਜ਼ਾਦਿਆਂ ਦਾ ਇੱਕ ਸੈਲਫੀ ਪੁਆਇੰਟ ਬਣਾਇਆ ਹੋਇਆ। ਉਹ ਸੈਲਫੀ ਪੁਆਇੰਟ ਇਸ ਵਾਸਤੇ ਵੀ ਬੱਚੇ ਨੂੰ ਫਿਕਰ, ਇੱਕ ਫਖਰ ਮਹਿਸੂਸ ਹੋਵੇ ਕਿ ਯਾਰ ਮੈਂ ਕਿਸ ਦਾ ਵਾਰਿਸ ਹਾਂ, ਮੈਂ ਕਿਸ ਦਾ ਫੈਨ ਹਾਂ।
ਵੀ ਉਹ ਇਸ ਗੱਲ ਦਾ ਪ੍ਰਾਊਡ ਫੀਲ ਕਰਦਾ ਹੈ ਕਿ ਮੈਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਮਤਲਬ ਬਿਲੋਂਗ ਕਰਦਾ ਆ, ਮੈਂ ਉਸ ਦਾ ਫੈਨ ਆ, ਮੈਂ ਇਸ ਉਹਨਾਂ ਸੈਲਫੀ ਲੈ ਰਿਹਾ। ਇਸ ਕਰਕੇ ਇਹ ਸੈਲਫੀ ਪੁਆਇੰਟ ਬਣਾਇਆ ਹੋਇਆ ਵੀਰ ਜੀ ਇੱਥੇ।
ਅੱਛਾ, ਇਹ
ਹਾਂਜੀ, ਇੱਥੇ ਵੀਰ ਜੀ ਖੜ ਕੇ ਬੱਚੇ ਸੈਲਫੀ ਲੈ ਸਕਦੇ ਨੇ ਆਪਣੇ, ਇਹ ਸਟੈਂਡ ਬਣਾਇਆ ਹੋਇਆ ਬ- ਖੜਨ ਵਾਸਤੇ।
ਅੱਛਾ, ਇੱਥੇ ਕਿਵੇਂ ਬੱਚੇ ਸੈਲਫੀ ਕਿਵੇਂ ਕਰਾਉਂਦੇ ਆ?
ਔਰ ਇਸ ਨਾਲ ਬੱਚੇ ਜਿਹੜੇ ਨੇ ਉਹ ਸਵਾਲ ਜਵਾਬ ਵੀ ਕਰਦੇ ਨੇ ਵੀਰ ਜੀ, ਸਵਾਲ ਜਵਾਬ ਕਰਦੇ ਨੇ ਔਰ ਬੱਚੇ ਗੁਰਬਾਣੀ ਸੁਣਾਉਂਦੇ ਨੇ, ਸਵਾਲ ਸੁਣਾਉਂਦੇ ਨੇ, ਜਵਾਬ ਦਿੰਦੇ ਤੇ ਇਨਾਮ ਪਾਉਂਦੇ ਨੇ ਬੱਚੇ ਵੀਰ ਜੀ ਉਹਨਾਂ ਕੋਲੋਂ। ਤੇ ਇਹ ਕਾਫੀ ਸਾਰੇ ਬੱਚੇ ਇੰਨੇ ਉਤਸ਼ਾਹਿਤ ਹੋਏ ਨੇ, ਬੱਚੇ ਦੇ ਪੇਰੈਂਟਸ ਨੇ ਇੰਨੇ ਖੁਸ਼ ਹੁੰਦੇ ਨੇ ਵੀ ਅਸੀਂ ਆਪਣੇ ਬੱਚਿਆਂ ਨੂੰ ਪਹਿਲੀ ਵਾਰ ਜਿਹੜੀ ਆ ਇੱਕ ਨਵੇਂ ਤਰੀਕੇ ਦੀ ਗੇ- ਖੇਡ ਕਹਿ ਲਈਏ ਜਾਂ ਆਪਾਂ ਲੰਗਰ ਜਿਹੜਾ ਛਕਾ ਰਹੇ ਹਾਂ, ਨਵੇਂ ਤਰੀਕੇ ਦਾ ਪਹਿਲੀ ਵਾਰ ਵੇਖ ਰਹੇ ਹਾਂ। ਇਹਨਾਂ ਬੱਚਿਆਂ ਨੇ, ਪੇਰੈਂਟਸ ਨੇ ਬਹੁਤ ਖੁਸ਼ ਹੋ ਕੇ ਇਹ 'ਚ ਯੋਗਦਾਨ ਪਾਇਆ ਸਾਡੇ ਵਿੱਚ। ਹਾਂਜੀ ਵੀਰ ਜੀ।
ਅੱਛਾ, ਤੇ ਇਹਦੇ ਨਾਲ ਤੁਸੀਂ ਹੋਰ ਵੀ ਢੰਗਾਂ ਦੇ ਨਾਲ ਲਿਟਰੇਚਰ ਕਾਫੀ ਇੱਥੇ ਤੁਹਾਡੇ ਕੋਲੇ ਹੈ ਸਿੱਖੀ ਨਾਲ ਸੰਬੰਧਿਤ।
ਹਾਂਜੀ ਹਾਂਜੀ, ਇਸ ਅਸਲ 'ਚ ਗੱਲ ਕੀ ਵੀ fatehgarh sahib 'ਚ ਜਾਂ ਇੱਥੇ ਸ਼ਹੀਦ ਜੋੜ ਮੇਲੇ 'ਚ ਲੰਗਰਾਂ ਦੀ ਕਮੀ ਕੋਈ ਨਹੀਂ ਹੁੰਦੀ, ਪਰ ਜਿਹੜਾ ਲੰਗਰ ਸਾਡੀ ਕੌਮ ਨੂੰ ਚਾਹੀਦਾ ਨਾ ਉਹ ਬੜਾ ਘੱਟ ਸੀਗਾ, ਜਿਹਦੇ 'ਚ ਅਸੀਂ ਲਿਟਰੇਚਰ ਵੀ ਖਾਸ ਕਰਕੇ ਰੱਖਿਆ। ਇਸ ਦੇ ਨਾਲ ਅਸੀਂ ਐਨੀਮੇਟਡ ਜੋ ਮੂਵੀਜ਼ ਸੀਗੇ ਬਣੀਆਂ ਹੋਈਆਂ ਉਹ ਵੀ ਸਾਰੀਆਂ ਲਿਆ ਕੇ ਆਪਾਂ ਇੱਥੇ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ। ਬਹੁਤ ਸਾਰੀ ਸੰਗਤ ਨੇ ਉੱਥੋਂ ਉਤਸ਼ਾਹਿਤ ਹੋ ਕੇ ਮੂਵੀਜ਼ ਤੋਂ ਲਿਟਰੇਚਰ ਵੀ ਲਿਆ ਆ, ਮੂਵੀਜ਼ ਵੀ ਲਈਆਂ ਹੋਈਆਂ ਨੇ। ਜਿਸ ਤਰ੍ਹਾਂ ਹੁਣ ਕਈ ਸਾਡੇ ਸਾਡੇ ਬੱਚੇ, ਸਾਡੇ ਸਿੱਖਾਂ ਦੇ ਬੱਚੇ ਜਿਹੜੇ ਨੇ ਨਾ, ਉਹ ਛੋਟਾ ਭੀਮ ਜਾਂ ਇਹੋ ਜਿਹੇ ਕਾਰਟੂਨ ਬਹੁਤ ਦੇਖਦੇ ਨੇ। ਹੁਣ ਸਾਡੇ ਕੋਲ ਇਹ ਇੱਕ ਪ੍ਰੂਫ ਵੀ ਐਸੇ ਹੈਗੇ ਨੇ ਸਾਨੂੰ ਕਈ ਪਿਛਲੇ ਸਾਲ ਅਸੀਂ ਜਦੋਂ ਕੈਂਪ ਲਾਇਆ ਸੀ ਨਾ, ਉਦੋਂ ਅਸੀਂ ਜਦੋਂ ਐਨੀਮੇਟਡ ਮੂਵੀਜ਼ ਦਿੱਤੀਆਂ ਬੱਚਿਆਂ ਪੇਰੈਂਟਸ ਨੂੰ ਦਿੱਤੀਆਂ, ਤਾਂ ਉਹਨਾਂ ਦੇ ਪੇਰੈਂਟਸ ਨੇ ਸਾਨੂੰ ਆ ਕੇ ਇਸ ਵਾਰ ਦੱਸਿਆ ਹੈ ਵੀ ਸਾਡੇ ਬੱਚੇ ਨਾ ਉਹ ਜਿਹੜਾ ਛੋਟਾ ਭੀਮ ਜਾਂ ਉਹ ਸਭ ਕੁਝ ਛੱਡ ਗਏ ਨੇ, ਉਹਨਾਂ ਨੇ ਸਾਹਿਬਜ਼ਾਦਿਆਂ ਦੀ ਮੂਵੀਜ਼ ਬੜਾ ਪਸੰਦ ਕੀਤੀਆਂ ਨੇ। ਮਤਲਬ ਇਸ ਤਰੀਕੇ ਦੇ ਨਾਲ ਵੀ ਜਿਹੜੇ ਬੱਚੇ ਨੇ ਨਾ ਉਹ ਕਾਰਟੂਨ ਤੋਂ ਛੱਡ ਕੇ ਤੇ ਸਿੱਖੀ ਦੇ ਰਸਤੇ ਬੜੇ ਵਧੀਆ ਸੌਖੇ ਤਰੀਕੇ ਨਾਲ ਪੈ ਰਹੇ ਨੇ।
ਅੱਛਾ, ਇਹ ਤੁਸੀਂ ਸੀੜੀਆਂ ਜਿਹੜੀਆਂ ਰੱਖੀਆਂ ਹੋਈਆਂ ਉਹ ਉਸੇ ਚੀਜ਼ ਨਾਲ ਸੰਬੰਧਿਤ?
ਹਾਂਜੀ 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 ਹਾਂਜੀ, ਅਸੀਂ ਜਿਹੜਾ ਸੰਬੰਧਿਤ ਹੈ, ਤੁਸੀਂ ਆ ਜਾ ਕੇ ਦੇਖ ਸਕਦੇ ਹੋ ਵੀਰ ਜੀ।
ਆਪਾਂ ਹਾਂ ਥੋੜਾ ਦੇਖਾਂਗੇ, ਐਂਬੂਲੈਂਸ ਆਈ ਆ ਸਾਈਡ ਤੇ, ਤਾਂ ਸੁਭਾਵਿਕ ਤੌਰ ਦੇ ਉੱਤੇ ਕੋਈ ਪ੍ਰੋਬਲਮ ਹੋਣੀ ਹੈ, ਉਹਦੇ ਕਾਰਨ ਸਾਊਂਡ ਦੀ ਥੋੜੀ ਹੋਰ ਡਿਸਟਰਬੈਂਸ ਆਊਗੀ ਜੀ। ਇੱਥੇ ਕਿਵੇਂ ਤੁਸੀਂ ਸਮਝਾਓ?
ਇਹ ਵੀ ਜੀ ਵਿਸਮਾਦ ਵਾਲੇ ਉਹ ਜੋ ਵਿਸਮਾਦ ਵੱਲੋਂ ਜੋ ਬਣਦੀਆਂ ਨੇ ਮੂਵੀਜ਼ ਬਣਦੀਆਂ ਨੇ, ਉਹਨਾਂ ਚੋਂ ਜੋ ਉਹਨਾਂ ਕਾਫੀ ਟਾਈਮ ਤੋਂ ਉਹ ਆਪਣਾ ਮਿਹਨਤ ਕਰ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਬਣਾਈ ਸੀ ਸਾਹਿਬਜ਼ਾਦੇ ਮੂਵੀ, ਫਿਰ ਇਸ ਤਰ੍ਹਾਂ ਉਹਨਾਂ ਨੇ ਵੀ ਸੁੰਦਰੀ ਬਣਾਈ ਸੀਗੀ, ਬੰਦਾ ਸਿੰਘ ਬਹਾਦਰ ਬਣਾਈ, ਸਾਹਿਬ ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਬਣਾਈ, ਫਿਰ ਭਾਈ ਤਾਰੂ ਸਿੰਘ ਬਣਾਈ ਅਤੇ ਹੋਰ ਵੀ ਕਈ ਬਣਾ ਰਹੇ ਨੇ। ਇਹ ਉਹਨਾਂ ਦੀ ਬੜੀ ਮਿਹਨਤ ਹੈ ਪੀਰ ਸੁਖਵਿੰਦਰ ਸਿੰਘ ਜੀ ਹੁਣਾਂ ਦੀ, ਜੋ ਬਹੁਤ ਲੰਮੇ ਸਮੇਂ ਤੋਂ ਸਿੱਖੀ ਦੇ ਪ੍ਰਚਾਰ ਤੇ ਕਰ ਅੱਜ ਵੀ ਜਿਹੜਾ ਉਹ ਕਰ ਰਹੇ ਨੇ ਇਸ ਤਰੀਕੇ ਦੇ ਨਾਲ। ਉਹਨਾਂ ਦਾ ਜਿਹੜਾ ਇਹ ਸਟਾਲ ਆ ਹਰ ਵਾਰੀ ਲੱਗਦਾ, ਪਰ ਉਹ ਇੰਨੇ ਵਧੀਆ ਤਰੀਕੇ ਨਾਲ ਸੇਲ ਮਤਲਬ ਸੇਲ ਕਰਦੇ ਨੇ ਵੀ ਡਿਸਕਾਊਂਟ ਵੀ ਬਹੁਤ ਵਧੀਆ, ਸੌ ਰੁਪਏ ਦੀ ਸੀਡੀਜ਼ ਹੈ, ਕੋਈ ਮਹਿੰਗੀ ਨਹੀਂ, ਜਿਹਦੇ ਕਰਕੇ ਬੜੇ ਬੜੇ ਬੱਚਿਆਂ ਦਾ ਜਿਹੜਾ ਜੀਵਨ ਉਹ ਬਦਲ ਚੁੱਕਾ ਹੋਇਆ। ਮੈਂ ਕਹਿੰਦਾ ਵੀ ਇਸ ਚੀਜ਼ ਨੂੰ ਅਸੀਂ ਬੜੇ ਸੌਖੇ ਤਰੀਕੇ ਨਾਲ ਜਿਹੜਾ ਆ ਉਹ ਆਪਣੇ।
ਇੱਕ ਨਾ ਪਿੰਡਾਂ ਦੇ ਵਿੱਚ ਲੰਗਰ ਦੀ ਦੌੜ ਹੈ, ਹਰ ਦੋ ਤਿੰਨ ਕਿਲੋਮੀਟਰ ਤੋਂ ਬਾਅਦ ਇੱਕ ਲੰਗਰ ਆ ਜਾਂਦਾ ਹਨਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਜ਼ਿਆਦਾ ਪਲੈਨਿੰਗ ਨਾਲ ਚੱਲਣਾ ਚਾਹੀਦਾ ਲੰਗਰ?
ਹਾਂਜੀ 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 ਹਾਂਜੀ
ਜਿਵੇਂ ਤੁਸੀਂ ਗੁਰੂ ਗਿਆਨ ਦੇ ਲੰਗਰ ਦੀ ਗੱਲ ਕਰਦੇ ਹੋ, ਕੋਈ ਇੱਥੇ ਦਵਾਈਆਂ ਵੰਡ ਰਿਹਾ ਹੈ, ਕੋਈ ਤੁਸੀਂ ਗਿਆਨ ਦੀ ਗੱਲ ਕਰ ਰਹੇ ਹੋ, ਹਨਾ, ਪ੍ਰਚਾਰ ਕਰ ਰਹੇ ਹੋ ਲਿਟਰੇਚਰ ਦਾ, ਇਹ ਚੀਜ਼ਾਂ ਦੀ ਵੀ ਜ਼ਰੂਰਤ ਆ ਸਾਨੂੰ ਨਾਲ।
ਹਾਂਜੀ ਬਿਲਕੁਲ ਵੀਰ ਜੀ, ਵੇਖੋ ਮੈਂ ਤੁਹਾਨੂੰ ਦੱਸਦਾ ਕਿ ਕਈ ਵਾਰੀ ਕਿਲੋ ਕਿਲੋਮੀਟਰ ਦੀ ਦੂਰੀ ਤੇ ਵੀ ਲੰਗਰ ਜਿਹੜਾ ਧੱਕੇ ਨਾਲ ਖਿਲਾ ਰੋਕ ਰੋਕ ਕੇ ਛਕਾਉਂਦੇ ਨੇ ਕਿ ਉਹ ਵੀ ਅਗਲਾ ਛਕ ਕੇ ਆਇਆ, ਪਰ ਉਹ ਉਹਨੂੰ ਪੁੱਛੋ ਵੀ ਕਿੱਥੇ ਚੱਲਿਆ ਜਾਂ ਉਹਨੂੰ ਪੁੱਛੋ ਵੀ ਤੂੰ ਕਿੱਥੋਂ ਆਇਆ ਜਾਂ ਜਿੱਥੋਂ ਆਇਆ ਆ ਉਹਨਾਂ ਦਾ ਕੀ ਇਤਿਹਾਸ ਹੈ, ਨਹੀਂ ਪਤਾ। ਸਾਡੇ ਕੋਲ ਖੁਦ ਇੱਥੇ ਬੱਚੇ ਆਉਂਦੇ ਨੇ, ਉਹਨੂੰ ਪੁੱਛ ਲਓ ਫਤਿਹ ਸਿੰਘ ਦੀ ਸ਼ਹੀਦੀ ਕਿੱਥੇ ਹੋਈ, ਉਹ ਕਨਫਿਊਜ਼ ਹੁੰਦਾ ਫਿਰ ਫਤਿਹ ਸਿੰਘ ਕੌਣ ਸੀਗਾ, ਕਿੱਥੇ ਸ਼ਹੀਦੀ ਹੁੰਦੀ ਸੀਗੀ। ਮਤਲਬ ਇਸ ਤਰ੍ਹਾਂ ਕਰਕੇ ਸਾਡੇ ਬੱਚਿਆਂ ਨੂੰ ਦੱਸਣਾ ਪੈ ਰਿਹਾ। ਤੁਸੀਂ ਸਰ।
ਆਪਾਂ ਆਪਾਂ ਥੋੜਾ ਜਿਹਾ ਇੱਕ ਨਾਲ ਇੱਕ ਕਰੀਏ ਟੈਸਟ ਲੋਕਾਂ ਤੋਂ, ਮਾੜਾ ਜਿਹਾ ਜਿਹੜੇ ਨੌਜਵਾਨ ਆਉਂਦੇ ਆ ਪੁੱਛਣ ਦੀ ਕੋਸ਼ਿਸ਼ ਕਰੀਏ ਆਪਾਂ ਇਹ ਗੱਲਾਂ ਕਿ ਹਾਂ, ਕਿਉਂਕਿ ਮੈਨੂੰ ਤੁਹਾਡੇ ਨਾਲ ਗੱਲ ਕਰਦੇ ਕਰਦੇ ਹੀ ਇਹ ਲੱਗਿਆ ਕਿ ਠੀਕ ਹੈ ਜਿਹੜੇ ਨੌਜਵਾਨ ਆਉਂਦੇ ਆ, ਬਹੁਤ ਲੋਕ ਕਹਿੰਦੇ ਆ, ਇਹ ਸਾਰਿਆਂ ਨੂੰ ਹੀ ਹੁੰਦਾ ਕਿ ਉਹ history ਨੂੰ ਨਾ ਤਾਂ ਉਹਨਾਂ ਨੇ ਪੜ੍ਹੀ ਆ, ਨਾ ਹੀ ਕਿਸੇ ਨੇ ਇਸ ਢੰਗ ਦੇ ਨਾਲ ਉਹਨਾਂ ਨੂੰ ਪੜ੍ਹਾਇਆ ਕਿ ਉਹ ਉਹ ਚੀਜ਼ਾਂ ਨੂੰ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਨੂੰ ਬੱਚਿਆਂ ਤੱਕ ਪਹੁੰਚਣਾ ਪੈਣਾ, ਸਾਨੂੰ ਉਹਨਾਂ ਨੇ ਸਾਡੇ ਤੱਕ ਨਹੀਂ ਆਉਣਾ, ਹਨਾ।
ਹਾਂਜੀ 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 ਬਹੁਤ ਜਾਣਾ। ਬਿਲਕੁਲ ਜੀ ਬਿਲਕੁਲ।
ਤੇ
ਹੁਣ ਇੱਥੇ ਤੁਸੀਂ ਵੇਖ ਲਓ ਵੀਰ ਜੀ ਹੁਣੀ ਆਵਾਜ਼ਾਂ ਮਾਰਦੇ ਨੇ, ਫਿਰ ਲਿਆਉਂਦੇ ਨੇ, ਉਹ ਆਪਣੇ ਆਪ ਤੋਂ ਕੋਈ ਆ ਨਹੀਂ ਰਿਹਾ। ਇੱਕ ਵੀਰ ਉੱਥੇ ਖੜਾ ਹੈ ਰੋਡ ਦੇ ਵਿੱਚ, ਉਹ ਬੁਲਾ ਕੇ ਇੱਧਰ ਨੂੰ ਲਿਆਉਂਦਾ ਆ, ਫਿਰ ਆਉਂਦੇ ਨੇ ਸਾਰੇ ਵੀਰ ਜੀ।
ਹਾਂ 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 ਅੱਛਾ, ਆਪਾਂ ਜਿਹੜੇ ਨੌਜਵਾਨ ਆਉਂਦੇ ਆ, ਕੀ ਨਾਮ ਆ ਵੀਰੇ ਤੁਹਾਡਾ?
ਹਾਂਜੀ।
ਗੁਰਵਿੰਦਰ ਸਿੰਘ ਜੀ, ਹੀਰੇ ਵਾਲਾ ਤੋਂ ਜੀ।
ਗੁਰਵਿੰਦਰ, ਕਿਹੜੇ ਪਿੰਡ ਤੋਂ ਆਏ ਹੋ? ਗੁਰਵਿੰਦਰ, ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਆ?
ਇਤਿਹਾਸ ਜੀ ਸਾਹਿਬਜ਼ਾਦਿਆਂ ਬਾਰੇ ਬਹੁਤ ਵੱਡੀ ਸਿੱਖਿਆ ਦਿੱਤੀ ਜਾਂਦੀ ਹੈ ਜੀ, ਵੀ ਉਹਨਾਂ ਨੇ ਸਿੱਖੀ ਦੀ ਜੜ ਲਾਈ ਹੈ ਜੀ।
ਆ ਨਹੀਂ, ਆਪ ਦੋਨੋਂ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ ਜਿਹੜੇ ਇੱਥੇ ਸੀ?
ਫਤਿਹ ਸਿੰਘ ਜੀ, ਜੁਝਾਰ ਸਿੰਘ ਜੀ, ਜੁਝਾਰ ਸਿੰਘ ਜੀ, ਆਹ
ਫਤਿਹ ਸਿੰਘ ਤੇ
ਨਹੀਂ, ਜੋਰਾਵਰ ਸਿੰਘ ਜੀ ਤੇ ਫਤਿਹ ਸਿੰਘ।
ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਜੀ। ਉਹ ਟੈਨਸ਼ਨ ਜੀ ਚ ਨਰਵਸ ਹੋ ਗਏ।
ਤੋ ਇਹ ਮੈਂ ਗੱਲ ਨੂੰ ਆਪਾਂ ਹੋਰ ਵੀ ਕਈ ਨੌਜਵਾਨਾਂ ਨਾਲ ਕਰਾਂਗੇ। ਇਹ ਗੱਲ ਹੈ ਬਾਕੀ ਮੈਨੂੰ ਤੁਹਾਡੀ ਗੱਲ ਤੋਂ ਲੱਗਿਆ ਸੀ ਵੀ ਸ਼ਾਇਦ ਨਹੀਂ, ਇਹ ਤਾਂ ਬੇਸਿਕ ਜੀ ਗੱਲ ਆ, ਪਤਾ ਹੋਊਗਾ, ਤਾਂ ਹੀ ਮੈਂ ਉਹਨਾਂ ਨੂੰ ਵਾਪਸ ਇਹ ਸਵਾਲ ਕੀਤਾ ਕਿ ਇਹ ਚੀਜ਼ਾਂ ਦੀ ਘਾਟ ਅਵੇਅਰਨੈਸ ਦੀ ਜਿਹੜੀ ਨੌਜਵਾਨਾਂ ਦੇ ਵਿੱਚ ਹੈਗੀ ਆ, ਉਹਦੇ ਬਾਰੇ ਗੱਲ ਕਰਨੀ ਜ਼ਰੂਰ ਬਣਦੀ ਆ। ਬਹੁਤ ਸਾਰੇ ਨੌਜਵਾਨ ਆਉਂਦੇ ਆ ਇੱਥੇ ਬਹੁਤ।
ਹੁਣ ਦੇਖੋ ਕਈ ਵਾਰੀ ਨੌਜਵਾਨ ਨੌਜਵਾਨ ਵੀ ਜਿਹੜੇ ਡਰਦੇ ਭੱਜਦੇ ਵੀ ਆ ਕੈਮਰੇ ਤੋਂ, ਵੀਰ ਜੀ ਹੁਣ ਸਾਨੂੰ ਪਤਾ ਨਹੀਂ ਕੀ ਸਵਾਲ ਕਰ ਦੇਣਾ, ਕੀ ਪੁੱਛ ਲੈਣਾ ਆ। ਪਰ ਦੇਖੋ ਜੇ ਅਸੀਂ ਆਪ ਨੂੰ ਕੁਝ ਪਤਾ ਹੁੰਦਾ ਅਸੀਂ ਡਰੀਏ ਕਿਉਂ, ਸਾਨੂੰ ਮਤਲਬ ਡਰ ਕਿਉਂ?
ਆਪਾਂ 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 ਹਾਂ, ਇੱਕ ਵੀਰ ਆਪਣੇ ਨਾਲ ਆ, ਇਹਨਾਂ ਨਾਲ ਗੱਲਬਾਤ ਕਰਦੇ। ਕੀ ਨਾਮ ਵੀਰੇ?
ਮਨਜਿੰਦਰ ਸਿੰਘ ਜੀ।
ਮਨਜਿੰਦਰ, ਕਿਹੜੇ ਪਿੰਡ ਤੋਂ ਆਏ ਹੋ?
ਹਰਗਣਾ ਪਿੰਡ ਆ ਜੀ ਆਪਣਾ।
ਹਰਕਣਾ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ।
ਹਾਂਜੀ ਹਾਂਜੀ, ਫਤਿਹਗੜ੍ਹ ਸਾਹਿਬ ਜੀ।
ਅੱਛਾ, ਫਿਰ ਤਾਂ ਤੁਸੀਂ ਜਾਣਦੇ ਹੋ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਕੀ ਆ।
ਹਾਂਜੀ, ਇੱਥੇ ਆਪਣੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਦੀ ਸ਼ਹੀਦੀ ਦਿਹਾੜੇ ਤੇ ਆਪਾਂ ਇਕੱਠੇ ਹੋਏ ਹਾਂ ਜੀ।
ਆ ਸ਼ਹੀਦੀ ਕਿਹੜੇ ਦਿਨ ਹੋਈ ਸੀ?
ਸ਼ਹੀਦੀ ਆਪਣੇ ਅੱਜ ਦੇ ਦਿਨ ਦਸ ਵੱਜ ਕੇ ਪੰਤਾਲੀ ਮਿੰਟ ਤੇ ਹੋਈ ਸੀਗੀ।
ਨਹੀਂ, ਪੋਹ ਕਿਹੜਾ, ਕਿੰਨਾ ਪੋਹ ਸੀ?
ਅ ਉਹ ਤਾਂ ਨਹੀਂ ਜੀ ਮੈਨੂੰ ਪਤਾ ਹੁਣ।
ਹਾਂਜੀ, ਦੇਖੋ ਜੀ ਉਹਨਾਂ ਦੀ ਤੇਰਾਂ ਪੋਹ ਨੂੰ ਸ਼ਹਾਦਤ ਹੁੰਦੀ ਹੈ, ਸੱਤ ਪੋਹ ਨੂੰ ਜਿਹੜਾ ਗੁਰੂ ਸਾਹਿਬ ਜਿਹੜਾ ਉਹ ਕਿਲ੍ਹਾ ਛੱਡ ਦੇਣ ਅਨੰਦਪੁਰ ਸਾਹਿਬ ਦਾ, ਤੇ ਗੁਰੂ ਪਾਤਸ਼ਾਹ ਪੜਾਓ ਪੜਾਈ ਹੁੰਦੇ ਇੱਥੇ, ਫਿਰ ਤੇਰਾਂ ਪੋਹ ਨੂੰ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ ਇੱਥੇ ਆਣ ਕੇ।
ਅੱਛਾ, ਸਾਡਾ ਮਕਸਦ ਇਹ ਨਹੀਂ ਸੀ ਵੀ ਆਪਾਂ ਕਿਸੇ ਨੂੰ ਐਂ ਦਿਖਾਉਣਾ ਵੀ ਇਹਨੂੰ ਨਹੀਂ ਪਤਾ। ਗੱਲ ਤਾਂ ਇੱਕ ਬੇਸਿਕ ਦੀ ਆ ਕਿ ਉਹਨਾਂ ਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਉਹ ਗੱਲਾਂ ਨਹੀਂ ਸਮਝਾਈਆਂ ਗਈਆਂ ਤਾਂ ਉਹਨਾਂ ਨੂੰ ਸਮਝ ਆਉਣਗੀਆਂ ਵੀ ਕਿਵੇਂ। ਸੋ ਬੜਾ ਜ਼ਰੂਰੀ ਆ, ਇਹ ਨੌਜਵਾਨਾਂ ਨੂੰ ਜਿਹੜੇ ਅਸੀਂ ਸਵਾਲ ਕੀਤੇ ਆ, ਉਹਨੇ ਮਹੱਤਵ ਦੱਸਿਆ ਕਿ ਜੋ ਗਿਆਨ ਦੇ ਗੁਰੂ ਗਿਆਨ ਦੇ ਲੰਗਰ ਤੁਸੀਂ ਲਾ ਰਹੇ ਹੋ, ਉਹਦੀ ਜ਼ਰੂਰਤ ਖਾਣ ਪੀਣ ਵਾਲੇ ਜਿਹੜੇ ਲੰਗਰ ਆ ਉਹਨਾਂ ਨੂੰ ਜ਼ਿਆਦਾ ਕਿਉਂ ਆ?
ਹਾਂਜੀ ਹਾਂਜੀ, ਇਸੇ ਕਰਕੇ ਲੋੜ। ਵੇਖੋ, ਤੁਸੀਂ ਆਪਣੇ ਆਪ ਦੇਖ ਲਿਆ ਆ, ਕਈ ਨੌਜਵਾਨ ਵੀਰ ਜਿਹੜੇ ਨੇ ਇਸ ਚੀਜ਼ ਤੋਂ ਭੱਜਦੇ ਨੇ। ਮੈਂ ਜ਼ਿਕਰ ਕੀਤਾ ਸੀਗਾ, ਭੱਜਦੇ ਨੇ। ਕਾਰਨ ਕੀ ਹੈ ਵੀ ਆਪਾਂ ਨੂੰ ਪਤਾ ਨਹੀਂ ਹੈਗਾ। ਜੇ ਸਾਨੂੰ ਪਤਾ ਹੈ ਨਾ, ਉਹ ਕਹਿੰਦਾ ਵੀ ਲਓ ਸਵਾਲ ਕਰੋ ਤੁਸੀਂ ਮੈਨੂੰ, ਮੈਨੂੰ ਪਤਾ ਦੱਸਾਂਗਾ ਤੁਹਾਨੂੰ। ਹੁਣ ਸਾਨੂੰ ਪਤਾ ਆ ਵੀ ਇਹ ਚੀਜ਼ ਦੀ ਲੋੜ ਹੈਗੀ ਆ ਕਿ ਨੌਜਵਾਨ ਇਹ ਚੀਜ਼ ਤੋਂ ਭੱਜਦਾ ਆ, ਭੱਜਦਾ ਇਸ ਕਰਕੇ ਉਹਨੂੰ ਪਤਾ ਨਹੀਂ ਆ, ਤੇ ਇਸ ਕਰਕੇ ਜੇ ਜਾਣਕਾਰੀ ਦੇ ਰਹੇ ਆ ਤਾਂ ਉਹ ਲੈਣੀ ਨਹੀਂ ਚਾਹੁੰਦਾ। ਅਸੀਂ ਬੁਲਾ ਬੁਲਾ ਕੇ, ਆਵਾਜ਼ ਮਾਰ ਕੇ ਕਹਿੰਦੇ ਵੀ ਸਾਡੇ ਕੋਲ ਆਓ, ਗੁਰੂ ਦੀ ਗਿਆਨ ਦੀ ਗੱਲ ਸੁਣੋ, ਸਾਨੂੰ ਸਿਖਾ ਕੇ ਜਾਓ, ਸਾਨੂੰ ਸਿੱਖਿਆ ਦੇ, ਸਾਨੂੰ ਵੀ ਸਿਖਾ ਕੇ ਜਾਓ, ਤੁਸੀਂ ਸਿੱਖ ਕੇ ਜਾਓ। ਫਰਕ ਸਿੱਖ ਸਿੱਖ ਦਾ ਮਤਲਬ ਸਿੱਖਣਾ ਆ। ਉਹ ਸਿੱਖ ਰਿਹਾ, ਕਿਸੇ ਤਰੀਕੇ ਨਾਲ ਵੀ ਸਿੱਖ ਰਿਹਾ, ਉਹ ਭਾਵੇਂ ਗੁਰਬਾਣੀ ਨਾਲ ਸਿੱਖ ਰਿਹਾ, ਸੇਵਾ ਨਾਲ ਸਿੱਖ ਰਿਹਾ, ਇਤਿਹਾਸ ਨਾਲ ਸਿੱਖ ਰਿਹਾ, ਐਨੀਮੇਟਡ ਮੂਵੀ ਤੋਂ ਸਿੱਖ ਰਿਹਾ। ਪਰ ਜੇ ਉਹ ਕੁਛ ਜੇ ਕੋਈ ਸਿੱਖਿਆ ਜੇ ਕੁਝ ਸਿੱਖਿਆ ਲੈ ਰਿਹਾ ਨਾ, ਇਹਦਾ ਮਕਸਦ ਹੈ ਵੀ ਉਹ ਕੁਝ ਇੱਥੇ ਜਿਹੜਾ ਇੱਥੇ ਆਇਆ ਨਾ, ਉਹਦਾ ਮਕਸਦ ਹੈ ਕੁਝ ਇੱਥੇ ਆਉਣ ਦਾ, ਕੁਝ ਸਿੱਖਣ ਦਾ ਮਕਸਦ ਹੈ।
ਆਪਾਂ ਥੋੜਾ ਸਾਈਡ ਤੇ ਹੋ ਗਏ ਕਿਉਂਕਿ ਗੱਡੀਆਂ ਨੂੰ।
ਬਸ ਜਿਹੜਾ ਸਾਹਿਬ ਜਦੋਂ ਕੋਈ ਸਿੱਖ ਗਿਆ ਨਾ, ਇਸ ਤੋਂ ਵੱਡੀ ਮੈਂ ਕਹਿੰਦਾ ਉਹਦੀ ਕੋਈ ਦੇਣ ਨਹੀਂ ਹੋ ਸਕਦੀ ਵੀ ਜਿਹੜਾ ਉਹਦਾ ਇੱਥੇ ਆਉਣਾ ਸਫਲ ਹੋ ਗਿਆ, ਸਿੱਖਿਆ ਲੈ ਕੇ ਚਲਾ ਗਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਦੇਖੋ ਜੀ, ਪਹਿਲੀ ਗੱਲ ਤੇ ਇਹ ਹੈ ਕਿ ਮੈਂ ਪਠਾਨਕੋਟ ਤੋਂ ਆਇਆ, ਪਰ ਮੈਂ ਹਰ ਸਾਲ ਆਉਂਦਾ।
ਹਾਂ ਹਾਂ
ਅਸੀਂ ਜ਼ਿੰਦਗੀ 'ਚ ਇਹ ਸੋਚਿਆ ਕਿ ਆਪਾਂ ਪਹਿਲੇ ਪੈਸਾ, ਬਿਜ਼ਨਸ ਬਹੁਤ ਕਮਾਉਂਦੇ ਹਾਂ। ਜਦੋਂ ਸਾਡੀ ਜਿਉਂ-ਜਿਉਂ ਉਮਰ ਨਿਕਲਦੀ, ਅਸੀਂ ਜਦੋਂ ਬੁਢਾਪੇ ਦੀ ਲਹਿਰ 'ਚ ਆਉਂਦੇ ਹਾਂ, ਫਿਰ ਸਾਨੂੰ ਇਹ ਪਤਾ ਲੱਗਦਾ ਕਿ ਮੌਤ ਸਾਡੇ ਨਜ਼ਦੀਕ ਆ ਗਈ ਹੈ ਤੇ ਸਾਡਾ ਸਾਰਾ ਬਿਜ਼ਨਸ ਫੇਲ ਹੋ ਗਿਆ, ਕਿਉਂਕਿ ਸਾਡੇ ਬੱਚੇ ਆ ਉਹ ਵੀ ਛੱਡ ਜਾਣੇ, ਸਾਡੀ ਵਹੁਟੀ ਉਹਨੇ ਵੀ ਸਾਡਾ ਸਾਥ ਛੱਡ ਜਾਣਾ।
ਹਾਂ
ਐਂਡ ਦੇ ਵਿੱਚ ਇਹ ਮਹਿਸੂਸ ਹੁੰਦਾ ਕਿ ਅਸੀਂ ਗੁਰੂ ਦੀ ਬਾਣੀ ਦੇ ਨਾਲ ਜ਼ਰੂਰ ਜੁੜੀਏ। ਹੁਣ ਆਪਾਂ ਇੱਕ ਤੁਹਾਨੂੰ ਗੱਲ ਦੱਸਦੇ ਹਾਂ,
ਜਲਦੀ, ਮੇਰੇ ਕੋਲ ਸਿਰਫ ਇੱਕ ਮਿੰਟ ਆ ਪ੍ਰੋਗਰਾਮ ਖਤਮ।
ਇੱਕ ਮਿੰਟ, ਅਸੀਂ ਇਹ ਗੱਲ ਕਰਦੇ ਹਾਂ ਕਿ ਆਪਾਂ ਪ੍ਰਮਾਤਮਾ ਦਾ ਨਾਂ ਲਈਏ, ਗੁਰੂ ਬਾਣੀ ਦਾ ਵਿਚਾਰ ਕਰੀਏ, ਸਾਡਾ ਮਨ ਇੰਨਾ ਦ੍ਰਿੜ ਹੋ ਜਾਂਦਾ, ਸਾਡੀ will power ਇੰਨੀ ਮਜ਼ਬੂਤ ਹੋ ਜਾਂਦੀ ਹੈ।
ਹਾਂ ਬਿਲਕੁਲ ਬਿਲਕੁਲ, ਪਰ ਇਹੀ ਪ੍ਰਚਾਰ ਤਾਂ ਇਹ ਕਰ ਰਹੇ ਆ ਨਾ, ਇਹੀ ਪ੍ਰਚਾਰ ਤਾਂ ਉਹ ਇਹਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਆਪਾਂ ਵਾਪਸ ਉਸ ਪਾਸੇ ਵੱਲ ਹੀ ਚੱਲਦੇ ਆ। ਲੋਕਾਂ ਦੇ ਆਪਣੇ ਵਿਚਾਰ ਹੁੰਦੇ ਆ ਔਰ ਸਹੀ ਵੀ ਆ ਉਹ ਆਪਦੀ ਥਾਂ ਤੇ, ਪਰ ਜੋ ਪ੍ਰਚਾਰ ਤੁਸੀਂ ਕਰ ਰਹੇ ਹੋ ਮੇਰੇ ਖਿਆਲ 'ਚ ਕਾਬਲੇ ਤਾਰੀਫ ਆ ਤੇ ਪੰਜਾਬ ਨੂੰ ਸਖਤ ਜ਼ਰੂਰਤ ਹੈ ਐਸੇ ਲੰਗਰ ਲਾਉਣ ਦੀ।
ਬਿਲਕੁਲ, ਮੈਂ ਸੋਚਦਾ ਵੀ ਜਿਹੜਾ ਅੱਜ ਦਾ ਟਾਈਮ ਹੈ ਨਾ, ਇੱਕ ਚਲੋ ਪ੍ਰਚਾਰਕ ਤੇ ਸਟੇਜ ਤੇ ਬੈਠ ਕੇ ਪ੍ਰਚਾਰ ਕਰ ਹੀ ਰਿਹਾ, ਪਰ ਇੱਕ ਉਹ ਆ ਵੀ ਉਹ ਇੱਕ ਜਗ੍ਹਾ ਤੇ ਬੈਠ ਕੇ ਇੱਕ ਸਟੇਜ, ਇੱਕ ਪਿੰਡ, ਇੱਕ ਸ਼ਹਿਰ ਨੂੰ ਮਤਲਬ ਵਿਚਾਰ ਕਰ ਰਿਹਾ। ਇਸ ਜਗ੍ਹਾ ਦੇ ਉੱਤੇ ਆਪਾਂ ਕੀ ਕਰਦੇ ਹਾਂ ਵੀ ਇੱਥੇ ਸਾਰਿਆਂ ਦੇ ਵਿੱਚ ਵਰਤ ਕੇ, ਸਾਰਿਆਂ ਨਾਲ ਮਿਲ ਕੇ, ਸਾਰਿਆਂ ਨੂੰ ਇਕੱਠਿਆਂ ਕਰਕੇ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਇਕੱਠਿਆਂ ਕਰਕੇ ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਤੇ ਆਪਾਂ ਜਿਹੜਾ ਮਕਸਦ ਹੈ ਨਾ ਆਪਣਾ, ਉਹ ਉਹਨੂੰ ਪੂਰਾ ਕਰਨਾ ਆ ਵੀ ਆਪਾਂ ਇੱਕ ਇੱਕ ਜਗ੍ਹਾ ਤੇ ਗੱਲ ਕਰ ਰਹੇ ਹਾਂ, ਉਹ ਉੱਥੇ ਦਸ ਸ਼ਹਿਰਾਂ ਦੇ ਲੋਕ ਇਕੱਠੇ ਹੋਏ ਨੇ ਤੇ ਇੱਕ ਗੱਲ ਦਸ ਸ਼ਹਿਰਾਂ 'ਚ ਪਹੁੰਚ ਜਾਏਗੀ ਇੱਕ ਜਗ੍ਹਾ 'ਤੇ। ਇਸ ਕਰਕੇ ਸਾਡਾ ਮਕਸਦ ਹੈ ਵੀ ਇੱਕ ਟਾਈਮ ਵਿੱਚ ਆਪਾਂ ਇਸ ਜਗ੍ਹਾ ਦੇ ਉੱਤੇ ਜਿੱਥੇ ਹਰ ਇੱਕ ਪੰਜਾਬ ਦੇ ਕੋਨੇ ਤੋਂ ਸਿੱਖ ਆਉਂਦਾ ਆ, ਤੇ ਆਪਾਂ ਇੱਥੇ ਇਹਨਾਂ ਦੀ ਗੁਰਮਤਿ ਦੀ ਗੱਲ, ਗੁਰੂ ਨਾਨਕ ਦੀ ਗੱਲ, ਸਾਹਿਬਜ਼ਾਦਿਆਂ ਦੀ ਗੱਲ ਇੱਥੇ ਖੁੱਲ੍ਹ ਕੇ ਕਰਾਂਗੇ ਨਾ, ਤੇ ਇਹ ਗੱਲ ਸਾਡੀ ਜਿਹੜੀ ਹਰ ਪੰਜਾਬ ਤੱਕ ਪਹੁੰਚ ਸਕਦੀ ਹੈ। ਤੇ ਇਸ ਕਰਕੇ ਮੈਂ ਸੋਚਦਾ ਵੀ ਸਾਡਾ ਜਿਹੜਾ ਮਕਸਦ ਸੀਗਾ, ਮਕਸਦ ਇਹੀ ਸੀ ਕਿ ਸਿੱਖੀ ਦਾ, ਸਾਹਿਬਜ਼ਾਦਿਆਂ ਦਾ ਨਾਮ ਸਾਡੇ ਘਰਾਂ 'ਚ ਪਹੁੰਚ ਜਾਏ।
ਪਰ ਜਿੰਨੇ ਲੋਕ ਆ ਰਹੇ ਆ ਤੁਹਾਡੇ ਇੱਥੇ, ਮੈਨੂੰ ਲੱਗਦਾ ਕਾਫੀ ਹੱਦ ਤੱਕ ਤੁਸੀਂ ਇਸ ਮਕਸਦ 'ਚ ਕਾਮਯਾਬ ਹੋ।
ਬਹੁਤ ਜ਼ਿਆਦਾ ਮੈਂ ਇਸ ਨੂੰ ਸੋਚਦਾ ਵੀ ਸਾਨੂੰ ਇੱਥੇ ਚਾਰ ਪੰਜ ਸਾਲ ਹੋ ਗਏ ਨੇ ਇਹ ਕੈਂਪ ਲਾਉਂਦੇ ਆ, ਪਰ ਇਸ ਵਾਰ ਸਾਨੂੰ ਇੰਨਾ ਮਤਲਬ ਬੈਟਰ ਫੀਲ ਹੋ ਰਿਹਾ ਹੈ ਨਾ ਪਿਛਲੀ ਵਾਰ ਨਾਲੋਂ, ਤਕਰੀਬਨ ਸਾਨੂੰ ਹਰ ਸਾਲ ਨਾਲੋਂ ਜ਼ਿਆਦਾ ਇਸ ਵਾਰ ਸਾਨੂੰ ਬਹੁਤ ਜ਼ਿਆਦਾ ਸੰਗਤ ਨੇ ਰਿਸਪੌਂਸ ਦਿੱਤਾ ਹੈ। ਬੱਚਿਆਂ ਨੇ, ਬਜ਼ੁਰਗਾਂ ਨੇ, ਨੌਜਵਾਨਾਂ ਨੇ, ਭੈਣਾਂ ਬੱਚੀਆਂ ਨੇ ਇੰਨਾ ਵੱਧ ਚੜ੍ਹ ਕੇ ਹਿੱਸਾ ਲਿਆ, ਪੇਪਰ ਦਿੱਤੇ ਨੇ ਉਹਨਾਂ ਨੇ, ਗੇਮਾਂ ਖੇਡੀਆਂ ਨੇ ਔਰ ਇੰਨੇ ਖੁਸ਼ ਹੋ ਕੇ ਬੱਚਿਆਂ ਨੇ, ਪੇਰੈਂਟਸ ਸਾਨੂੰ ਆ ਕੇ ਖੁਦ ਕਹਿ ਕੇ ਗਏ ਨੇ ਵੀ ਸਾਨੂੰ ਇਸ ਵਰਗਾ ਲੰਗਰ ਕਿਤੇ ਮਿਲਿਆ ਹੀ ਨਹੀਂ।
ਸੋ ਇਹ ਤੁਹਾਨੂੰ ਪੂਰਾ ਕਨਸੈਪਟ ਦਿਖਾਉਣ ਦਾ ਮਕਸਦ ਇਹੀ ਸੀ ਕਿ ਤੁਸੀਂ ਸਮਝ ਸਕੋ ਕਿ ਕਿਸ ਤਰ੍ਹਾਂ ਦੇ ਉਪਰਾਲੇ ਹੋ ਰਹੇ ਆ। ਅੱਜ ਪ੍ਰੋਗਰਾਮ 'ਚ ਸਿਰਫ ਇੰਨਾ ਹੀ, ਫਿਰ ਹਾਜ਼ਰ ਹੋਵਾਂਗੇ।